ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅਕਾਲ ਪੁਰਖ ਅੱਗੇ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰਦਾ ਹਮੇਸ਼ਾ ਵੀ ਜਿੰਨੇ ਸਾਡੇ ਮਿੱਤਰ ਪਿਆਰੇ ਨੇ, ਸੱਜਣ ਪਿਆਰੇ ਨੇ, ਸਾਡੀਆਂ ਭੈਣਾਂ ਨੇ ਜੋ ਸਾਨੂੰ ਆਪਣਾ ਆਸ਼ੀਰਵਾਦ ਬਖਸ਼ਦੀਆਂ ਨੇ, ਸਾਡੇ ਲਈ ਅਰਦਾਸਾਂ ਬੇਨਤੀਆਂ ਕਰਦੇ ਨੇ, ਹੇ ਦਾਤਾ, ਹੇ ਅਕਾਲ ਪੁਰਖ, ਹੇ ਸੱਚਾ ਪਾਤਸ਼ਾਹ, ਹੇ ਦਸੇ ਪਾਤਸ਼ਾਹੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ,
ਮੈਂ ਪੁੱਛਾ ਮੈਂ ਪੁੱਛਾ ਦਾ ਪੁੱਛਾ ਦੋ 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 ਰੋਟੀ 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 ਰੋਟੀ।
ਖੁਸ਼ ਰੱਖੀ ਉਹਨਾਂ ਨੂੰ ਹਮੇਸ਼ਾ, ਉਹਨਾਂ ਦੀ ਜ਼ਿੰਦਗੀ ਵਿੱਚ ਤੇ ਦੁੱਖ ਤਕਲੀਫਾਂ ਕੱਢ ਕੇ ਬਾਹਰ ਫੇਂਕ ਦੇ। ਇਹ ਮੇਰੇ ਵੱਲੋਂ ਅਰਦਾਸਾਂ ਬੇਨਤੀਆਂ ਨੇ ਤੁਹਾਡੇ ਸਾਰਿਆਂ ਦੇ ਲਈ ਜਿਹੜੇ ਇਸ ਸਮੇਂ ਬੈਠੇ ਮੇਰੀ ਵੀਡੀਓ ਨੂੰ ਦੇਖ ਰਹੇ ਆ। ਲਓ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਸਰਬਜੀਤ ਅਨਾਉਂਸਮੈਂਟ ਲੱਗਿਆ ਕਰਨ, ਕਿਹੜੀ ਗੱਲ ਦੀ ਕਰਨ ਲੱਗਿਆ ਮੈਂ ਹੁਣ ਦੇਖਦਾ। ਸਮੂਹ ਨਗਰ ਨਿਵਾਸੀ ਜੀ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਜੀ,
ਪਾਪਾ
ਉਹ ਸੰਬੰਧ ਦੇ ਵਿੱਚ ਆਪਣੇ ਨਗਰ ਵੱਲੋਂ, ਅੱਛਾ ਜਿਹੜੀ ਫਤਿਹਗੜ੍ਹ ਸਾਹਿਬ ਲੰਗਰ ਚੱਲਣਾ ਜੀ ਸਾਡੇ ਨਗਰ ਵੱਲੋਂ ਬਈ, ਉਹਦੇ ਸੰਬੰਧ ਦੇ ਵਿੱਚ ਦੁੱਧ ਦੀ ਅਨਾਉਂਸਮੈਂਟ ਵਗੈਰਾ ਲੱਗੇ ਜੀ ਕਰਨ।
ਆ ਵੀ ਕਰਨਾ ਬੂਟ।
ਈ
ਅੱਛਾ, ਉਹਨੇ ਕਾਕੇ ਨੇ ਚੱਪਲਾਂ ਲਾਇਆ, ਜੁੱਤੀਆਂ ਲਈਆਂ ਖੋਲ ਹੁਣ। ਹੈਂ, ਹੁਣ ਇਹ ਕਿਆ ਕਾਤੇ ਖੋਲੀਆਂ ਇਹ? ਅੱਛਾ, ਜੁੱਤੀ ਖੋਲ ਕੇ ਆਪਣੇ ਡੈਡੀ ਦੇ ਨਾਲ ਲੰਗਰ ਛਕਣਾ ਜੇ ਇਹਨੇ। ਕਰਨ ਵੀ ਬੈਠ ਗਿਆ, ਵਿੱਕੀ ਵੀ ਬੈਠ ਗਿਆ, ਠੰਡ ਦੇ ਵਿੱਚ ਇਹ ਥੱਲੇ ਹੀ ਬੈਠ ਗਿਆ।
ਅੜਕਾ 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 ਅੜਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਆਹ ਦੇਖੋ ਵੀ ਸਾਡਾ ਨਾਣਾ ਪ੍ਰਸਾਦਾ ਲੱਗਿਆ ਵਾ ਖਾਣ ਦਹੀਂ ਨਾਲ,
ਇਹ ਹੁਣ ਮੂੰਹ ਲਵੇੜਨਾ ਇਹਨੇ ਆਪਣਾ, ਇਹ ਮੂੰਹ ਚ ਆਉਣਾ ਨਹੀਂ ਸਿਸਟਮ। ਇਹ ਚੱਲ ਕਰਤਾ ਗਈ ਓਕੇ ਸੌਕੇ, ਟੇਢਾ ਮੇਢਾ ਜਿਹਾ ਪੂਰਾ ਕੰਮ।
ਕਵਰ ਕਰ ਗਈ। ਬ੍ਰੈਡ ਆ ਗਏ ਨਾ, ਬ੍ਰੈਡ ਲੱਦਣ ਜਾਣਾ, ਉਹ ਸੇਵਾਦਾਰ ਦੇਖਦੇ ਫਿਰਦੇ ਤੇ ਉਹ
ਹੂੰ, ਅੱਛਾ ਕਿੱਥੇ ਤੇ?
ਉਹ ਗੱਡੀ ਉਹ ਕਰਤਾ ਤਾ ਉਹਨਾਂ ਨੂੰ ਆਰਡਰ।
ਅੱਛਾ, ਪੂਰੀ ਪੂਰੀ ਗੱਡੀ ਉਹ ਆ ਗਈ, ਕਹਿਣ ਦਾ ਭਾਵ।
ਹਾਂ, ਉਹ ਹੁਣ ਉਹ ਟਰਾਲੇ 'ਚ ਲੋਡ ਕਰਨੇ ਸਾਰੇ।
ਹੂੰ, ਬਸ ਬਸ ਉਹਦੇ ਵਾਸਤੇ ਸੇਵਾਦਾਰਾਂ ਦੀ ਵੀ ਜ਼ਰੂਰਤ ਆ ਗੱਲ।
ਹਾਂ, ਇਹ ਇਕੱਲੇ ਬੰਦੇ ਦਾ ਕੰਮ ਹੈ ਨਹੀਂ।
ਹਾਂ ਹਾਂ, ਐਨੀਆਂ ਰੋਟੀਆਂ ਖਾਂਦਾ ਮੇਰਾ ਪੁੱਤ। ਮੇਰੇ ਪੁੱਤ ਨੇ ਅੱਜ ਜਾਣਾ ਫਿਰ ਉਹ ਹੁਣੇ ਕਾਕੇ
ਹਮ ਮੈਂ ਰੋਟੀ ਖਾਂਦੀ ਹਾਂ।
ਰੋਟੀ ਖਾਂਦੀ ਆ।
ਹਜੇ ਨਾ ਛੱਡੋ, ਰੋਟੀ ਖਾਂਦੀ ਮੈਂ।
ਅੱਛਾ, ਮੈਨੂੰ ਮੈਂ ਮੈਨੂੰ ਬੁਖਾਰ ਚੜ ਗਿਆ ਡਾਕਟਰ ਸਾਹਿਬ, ਮੈਨੂੰ ਟੀਕਾ ਟੂਕਾ ਲਾ ਦਿਓ ਮੇਰੇ ਕੋਈ।
ਹਾਂ ਵੀ ਮੇਰੇ ਕੋਲ।
ਕਿੱਥੇ ਗਿਆ?
ਕਿੱਥੇ ਹੈ ਜੀ ਤੁਹਾਡਾ ਤੁਹਾਡਾ ਸਮਾਨ ਕਿੱਥੇ ਚਲੇ ਗਿਆ ਜੀ?
ਕਿੱਥੇ ਸਮਾਨ ਡਾਕਟਰ ਵਾਲਾ?
ਹਮ
ਖਾ ਲੈਣ ਦੇ ਪੁੱਤ ਵੀਰ ਜੀ ਨੂੰ ਰੋਟੀ।
ਬਹਿ ਕੇ ਖਾ ਲੈ।
ਵੀਰ
ਹਾਂ ਹਾਂ ਜੀ। ਅੱਛਾ, ਮੈਨੂੰ ਬੁੱਕੀ ਦੇਣਾ ਆ, ਦੇ ਦੇ ਇੱਕ ਬੁੱਕੀ ਮਰਜੀ ਮੈਨੂੰ। ਨਹੀਂ
ਵਾਹਿਗੁਰੂ ਭਾਈ ਸਭ ਨੂੰ ਦਵੇ ਦੋ ਟਾਈਮ ਪ੍ਰਸਾਦਾ ਵਧੀਆ, ਅਹ ਰੁੱਖੀ ਮਿੱਸੀ ਜਿਹੇ ਜਿਹੀ ਵੀ ਮਿਲੀ।
ਹੂੰ ਬਿਲਕੁਲ ਸਾਰਿਆਂ ਨੂੰ ਦੇਣੀ ਚਾਹੀਦੀ ਆ, ਰੁੱਖੀ ਮਿੱਸੀ ਆ ਚਾਹੇ ਕੁਛ ਵੀ ਆ, ਅੰਨ ਹੈ ਜਿਹੜਾ ਇਹ ਭਾਈ ਸਭ ਨੂੰ ਮਿਲਦਾ ਰਹੇ।
ਹੂੰ ਹੂੰ ਹੂੰ
ਉਹਨਾਂ ਕਿਸਾਨ ਭਰਾਵਾਂ ਦਾ ਵੀ ਧੰਨਵਾਦ ਜੋ ਇਹਨਾਂ ਨੂੰ ਅੰਨ ਨੂੰ ਪੈਦਾ ਕਰਦੇ ਨੇ ਇਹ, ਤਾਂ ਹੀ ਹਾਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਬਣਦਾ।
ਹੂੰ ਉਹ ਕਰਨਾ ਬਣਦਾ ਸ਼ੁਕਰੀਆ ਦਾ।
ਟਾਈਮ ਟੂ ਟਾਈਮ ਹਰ ਇੱਕ ਚੀਜ਼ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਅਤੇ ਜਿਹੜਾ ਵਿਆਹ ਨੂੰ ਲੈ ਕੇ ਆਏ ਸੀਗੇ ਜੀ ਜਿਮੀਗੰਦ, ਉਹ ਲੱਗਿਆ ਜੀ ਹੁਣ ਹੁਣ ਬਣਿਆ ਹੋਇਆ ਜੀ ਸਾਡੇ ਉਹ ਅੱਜ ਵਿਆਹ ਦਾ ਜਿਮੀਗੰਦ ਇੱਦਾਂ ਹੀ ਉਹ ਵਰਤਿਆ ਹੀ ਨਹੀਂ ਤਾਂ ਉਹਨਾਂ ਨੇ, ਬਸ ਉਹਨਾਂ ਨੇ ਉਲਝ ਗਏ ਉਹ ਇੱਕੋ ਲਾਹਤ ਇਕੱਠ ਨੂੰ ਦੇਖ ਕੇ।
ਹੂੰ ਹੂੰ ਉਹਨਾਂ ਨੇ ਤਾਂ ਵਰਤਿਆ ਹੀ ਨਹੀਂ ਮੈਨੂੰ ਲੱਗਦਾ ਕਿਤੇ ਉਹ। ਹੂੰ ਹੂੰ
ਬਸ ਫਿਰ ਕਿਆ ਕਰਨਾ ਤਾਂ ਹੁਣ। ਹਾਂ ਵੀ ਕਰਨ ਵੀਰ, ਤੇਰਾ ਪਲਾਨ ਕਿਆ ਹੈ ਹੁਣ?
ਮੇਰੇ ਵੱਲੋਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨਹੀਂ ਤੈਨੂੰ ਕਿਆ ਕਿਹਾ ਹੋਇਆ ਹੁਣ, ਜਿੱਦਾਂ ਜਾਣਾ ਹੈ?
ਕਿੱਥੇ ਨੂੰ ਜਾਣਾ?
ਓ thank you, ਮੇਰੇ ਵਾਸਤੇ ਵੀ ਲਿਆਉਂਦਾ ਪੁੱਤ, ਕਹਿੰਦਾ ਲੈ ਤੂੰ ਵੀ ਖਾ ਆ ਲੈ।
ਹਾਂ
ਹਾਂ ਆਲੇ ਛੋੜਾ ਕਾਕਾ ਪਾਪਾ ਵਾਸਤੇ ਰੋਟੀ ਲੈ ਕੇ ਆਇਆ, ਚੋਪੜ ਕੇ ਨਾਲੇ ਨੂਣ ਲਾ ਕੇ।
ਅੱਛਾ। ਹੂੰ
ਹੂੰ
ਮੈਂ ਰੱਖ ਰੱਖਿਆ
ਹੂੰ
ਤੈਂ ਲਾ ਕੇ ਦਿੱਤੀ ਆ, ਮੈਨੂੰ ਤਾਂ ਲੈ ਕੇ ਨਹੀਂ ਆਈ।
ਮੈਂ ਨਹੀਂ ਆਉਂਦੀ।
ਹੈਂ
ਖਾਦੇ ਤੈਨੂੰ ਵੀ ਲੈ ਕੇ ਆਉਂਦੀ ਆ।
ਹੈਗੀ ਆ ਮੇਰੇ ਕੋਲ ਤਾਂ ਪੁੱਤ, ਤੂੰ ਛਕ ਲਾ ਆਪ।
ਹਾਂ ਪੁੱਤ ਸੱਚੀਓ ਮੈਨੂੰ ਦੇ ਦਿੰਦੀ ਲਿਆ ਕੇ ਆ ਦੇਖ ਲੈ।
ਬੁਬਨੇ ਖਾ ਲਈ।
ਮੈਂ ਖਾਂਦੀ ਆ।
ਤੇਰੀ ਭੂਖ ਨੀ ਕਿੱਥੇ ਆ?
ਆ
ਕਹਿੰਦੀ ਪਾਪਾ ਨੇ ਮੰਗਾਈ ਆ ਤਾਂ।
ਉਹ ਕਾਂ ਨੂੰ ਮੈਂ ਇਹਨੂੰ ਕਹਿੰਦਾ ਇੱਕ ਬੁਰਕੀ ਦੇ ਦੇ, ਤੇਰੇ ਕੋਲੋਂ ਦੌੜ ਗਈ ਇਹ,
ਪਹਿਲਾਂ ਵੀ ਕਹਿੰਦੀ ਮੇਰੀ ਪਾਪਾ ਖਾ ਗਿਆ।
ਆਪੇ ਫੜਾ ਗਈ।
ਹਾਂ।
ਕਹਿੰਦੀ ਚੱਕ ਤੂੰ, ਮੈਂ ਹੋਰ ਲੈ ਕੇ ਆਉਂਦੀ ਨਹੀਂ।
ਲੈ ਦੇ ਦੇ ਪ੍ਰਸਾਦੇ।
ਝੂਠੀ, ਨੂਣ ਲੱਗਿਆ ਹੋਇਆ ਇਹ ਤਾਂ।
ਕਿੰਨਾ ਕੁ ਜ਼ਿਆਦਾ ਤਾਂ ਨਹੀਂ
ਇਹਨੂੰ ਜ਼ਿਆਦਾ ਨਹੀਂ, ਠੀਕ ਹੈ ਆ।
ਠੀਕ ਹੈ। ਰੀਤ ਤੈਂ ਹੋਰ ਲੈਣੀ?
ਐ ਕਰ, ਮੈਨੂੰ ਜਿਮੀ ਕੰਦ ਜਾ ਕੱਢ ਕੇ ਲਿਆ ਦੇ ਸਬਜ਼ੀ ਜੇ। ਹਾਂ ਐ ਨਹੀਂ ਕਰੀਦਾ ਹੁੰਦਾ
ਤਰੀ ਤਰੀ ਤੇ ਆਲੂ ਨਾਲ ਫਰੀ।
ਹੂੰ
ਇਹਨੂੰ ਕਿਸੇ ਉਹ ਭਾਂਡੇ 'ਚ।
ਮੇਰੇ ਲਾਲੂ।
ਹਾਂ
ਕਰਨ ਨੂੰ ਸਬਜ਼ੀ ਹੋਰ ਲਿਆ ਤਾਂ ਤੁਸੀਂ ਆ ਖਾ ਲਓ।
ਹਾਂ
ਮੈਨੂੰ ਮੈਨੂੰ ਖਾਰ ਚੜ ਗਿਆ, ਡਾਕਟਰ ਆ ਗਿਆ, ਕਹਿੰਦਾ ਡਾਕਟਰ ਕਹਿੰਦਾ ਤੇਰਾ ਇਲਾਜ ਕਰਨਾ ਮੈਂ।
ਮੈਂ ਰੋਟਾ ਨਹੀਂ ਮਾਂ, ਮੈਂ ਰੋਟਾ ਨਹੀਂ ਮਾਂ, ਰੋਟਾ ਨਹੀਂ ਮਾਂ, ਨਹੀਂ ਰੋਟਾ ਨਹੀਂ, ਮੈਂ ਰੋਟਾ ਨਹੀਂ ਮਾਂ, ਰੋਟਾ
ਹਾਏ ਹਾਏ ਡਾਕਟਰ ਸਾਹਿਬ, ਆ ਡਾਕਟਰ ਸਾਹਿਬ ਮੈਨੂੰ ਉਹ ਡਾਕਟਰ ਤੂੰ ਡਾਕਟਰ ਹੈ? ਆਏ ਉਹਨੂੰ ਖਾਰ ਚੜ ਗਿਆ। ਹਾਂ ਕੌਣ? ਹਾਏ ਅੱਛਾ ਮੈਨੂੰ ਖਾਰ ਚੜ ਗਿਆ ਦਾਈ।
ਮੈਂ ਰੋਟਾ ਨਹੀਂ ਮਾਂ।
ਅੱਛਾ ਹਾਂ ਫਿਰ ਮੈਨੂੰ ਦਾਈ ਦੇ ਦਿਓ, ਮੈਨੂੰ ਦਾਈ ਦੇ ਦਿਓ।
ਆ ਰੱਖੋ ਆ ਰੋਟਾ ਲਾ
ਅੱਛਾ ਕੌਣ ਡਾਕਟਰ? ਅੱਛਾ ਡਾਕਟਰ ਹੈ, ਚਲ ਡਾਕਟਰ ਮੈਨੂੰ ਦਾਈ ਦੇ ਦਿਓ ਡਾਕਟਰ ਸਾਹਿਬ। ਆਏ ਮੈਨੂੰ ਖਾਰ ਚੜ ਗਿਆ। ਇਹ ਕਿਆ ਕਰ, ਕਿੱਥੇ ਚਲ ਗਿਆ ਡਾਕਟਰ ਤੂੰ ਹੁਣ? ਡਾਕਟਰ ਸਾਹਿਬ,
ਟੀਕਾ ਲਾ ਦੇ, ਮਰੀਜ਼ ਬਿਮਾਰ ਆ ਤੇਰਾ।
ਡਾਕਟਰ ਸਾਹਿਬ ਦਵਾਈ ਦੇ ਦਿਓ ਮੈਨੂੰ।
ਏ
ਮਾਰਿਆ
ਹਾਏ ਆ ਦੁੱਖ ਲੱਗ ਗਿਆ ਮੈਨੂੰ, ਹਾਏ ਬਹੁਤ ਦੁੱਖ ਲੱਗ ਗਿਆ।
ਹੈਂ? ਹਾਏ ਹਾਏ, ਜਾ ਸਿਰ ਦੁਖਦਾ ਡਾਕਟਰ ਦਾ, ਮਰੀਜ਼ ਦਾ।
ਨਹੀਂ ਆਉਂਦਾ, ਆਉਂਦੀ।
ਆਉਂਦੀਆਂ ਜਾ।
ਆਏ ਆਏ ਓਏ ਮੈਨੂੰ ਖਾਰ ਚੜ ਗਿਆ ਡਾਕਟਰ ਸਾਹਿਬ, ਉਹ ਮੈਨੂੰ ਕੋਈ ਦਵਾਈ ਦੇ ਦਿਓ।
ਹਾਏ ਵੇ, ਮੇਰਾ ਸਿਰ ਦੀਆਂ ਟੀਕਾ ਟੂਕਾ ਚੱਕ ਕੇ ਮੈਂ ਜਾਂ ਟੀਕਾ ਹੀ ਨਹੀਂ ਲਾਉਣਾ।
ਆਈ
ਚਲਾਇਆ ਜਾਂ ਚੈੱਕ ਕਰਿਆ ਉਹਦੇ ਨਾਲ।
ਆਏ ਆਏ ਮੈਨੂੰ ਦੁੱਖ ਹੋ ਗਿਆ, ਉਹ ਕੋਈ ਮੈਨੂੰ ਦਵਾਈ ਦੇ ਦਿਓ, ਉਹ ਦਵਾਈ ਦੇ ਦਿਓ ਮੈਨੂੰ ਕੋਈ।
ਇਹ ਕਿਆ ਗੱਲ ਬਣੀ? ਇਹਨੂੰ ਪਤਾ ਲੱਗ ਗਿਆ ਬਈ ਵੀਡੀਓ ਬਣਦੀ ਆ। ਆਏ ਓਏ ਕਰਨ, ਮੈਨੂੰ ਦਾਈ ਦੇ ਯਾਰ, ਮੈਨੂੰ ਮੈਨੂੰ ਬੁਖਾਰ ਚੜ ਗਿਆ। ਇਹ ਇਹ ਸਮਾਨ ਤੇਰਾ ਸ਼ੁਭਰੀਤ ਨੂੰ ਨਹੀਂ ਦੇਣਾ ਹੁਣ।
ਮੇਰਾ ਹੈ।
ਨਹੀਂ ਨਹੀਂ ਆ ਮੈਂ ਦਾਈ ਲਊਂਗਾ, ਮੈਨੂੰ ਨਹੀਂ ਪਤਾ ਕਿ ਕਿਹੜਾ ਦੇਣੀ ਦਾਈ।
ਖੜ ਜਾ, ਖੜ ਜਾ, ਦਵਾਈ ਪਹਿਲਾਂ ਦਵਾਈ ਕੱਟਣ ਦਾ। ਆ ਬਈ ਦਵਾਈ ਆ ਕਰ ਦਾ।
ਸ਼ੁਭਰੀਤ ਦਊਗੀ, ਸ਼ੁਭਰੀਤ ਦੇਈ ਦੇਈ ਮੈਨੂੰ ਛੇਤੀ।
ਆ ਕੱਟਤਾ ਮੈਂ, ਆ ਕੱਟਤੀ ਇੱਕ ਗੋਲੀ।
ਸ਼ੁਭੂ
ਲਓ, ਆ ਕਰੋ, ਆ ਕਰੋ।
ਆਓ। ਹਾਏ, ਉਲਟੀ ਆ ਗਈ, ਆਏ ਉਲਟੀ ਆ ਗਈ, ਉਲਟੀ ਆ ਗਈ, ਉਲਟੀ ਆ ਗਈ।
ਪਾਣੀ, ਪਾਣੀ ਆ, ਪਾਣੀ ਆ ਲਓ।
ਹਾਏ ਹਾਏ ਹਾਏ, ਪਤਾ ਹੀ ਨਹੀਂ ਹੈਗਾ ਤੂੰ ਕਰਨੇ ਯਾਰ ਵਿੱਚ ਬਗੈਰ ਮਤਲਬ ਦੇ।
ਚਲੋ ਹੁਣ ਤੁਹਾਡਾ, ਹੁਣ ਤੁਸੀਂ ਬੇਹੋਸ਼ ਹੋ ਗਏ।
ਆਏ ਹਾਂ, ਦੇ ਦੇ ਕਿਆ ਹੈ?
ਆਲਾ
ਅੱਛਾ, ਬੁਖਾਰ ਚੈੱਕ ਕਰਨਾ। ਅੱਛਾ ਜੀ, ਆ ਆ ਕਿੰਨਾ ਬੁਖਾਰ ਹੈ?
ਕੱਢ ਤੂੰ ਆਇਆ ਸਾਢੇ ਤੋਂ।
ਇੱਕ ਸੌ ਪੰਜ। ਬੱਲੇ ਬੱਲੇ ਬੱਲੇ, ਦਾਈ ਦੇ ਦੋ ਮੈਨੂੰ ਛੇਤੀ ਛੇਤੀ, ਦਾਈ ਦੇ ਦੋ ਮੈਨੂੰ ਕਰਨਾ।
ਦਵਾਈ ਦੇ ਦੇ ਪਾਪਾ।
ਹਾਏ ਹਾਏ, ਉਹ ਟੀਕਾ, ਉਹ ਟੀਕਾ ਲਾ ਦੋ ਮੇਰੇ ਕੋਲ ਟੀਕਾ।
ਆ ਬੇਹੋਸ਼ੀ ਦੀ ਦਵਾਈ ਦੋ, ਬੇਹੋਸ਼ੀ ਦੀ ਦਵਾਈ।
ਆ ਉਹ ਕਰਨਾ, ਤੂੰ ਤਿਆਰ ਹੋ ਜਾ ਪੁੱਤ, ਜਾ ਕੇ ਜਾ। ਹਾਂ ਤੇਰੇ ਫਿਰ ਉਹਦੇ ਮਾਸੀ ਨੂੰ ਦੀਦੀ ਨੇ ਕਹਿਣਾ ਬਈ ਉਹ। ਹਾਏ, ਮੇਰੀ ਦਾਈ ਕੌਣ ਲਾਊਗਾ? ਮੇਰੇ ਟੀਕਾ ਕਿਹਨੇ ਲਾਉਣਾ? ਟੀਕਾ, ਆਈ ਟੀਕਾ ਕੌਣ ਲਾਊਗਾ ਮੇਰੇ? ਆ ਟੀਕਾ ਇਹ। ਅੱਛਾ, ਆਈ ਕਿੱਥੇ ਲੱਗਾ ਟੀਕਾ? ਟੀਕਾ ਲੱਗ ਗਈ, ਦੁੱਖ ਹੋ ਗਿਆ। ਆਈ ਓ ਰੱਬਾ। ਹਾਂ ਹਾਂਜੀ, ਮੈਨੂੰ ਪਤਾ ਹੀ ਨਹੀਂ, ਮੈਨੂੰ ਪਾਣੀ ਪਿਲਾ ਦਿਓ ਕੋਈ, ਦਵਾਈ ਦੇ ਕੇ ਪਾਣੀ। ਆ ਆ ਕਿੰਨਾ ਬੁਖਾਰ ਹੈ? ਹਾਏ, ਇੱਕ ਸੌ ਪੰਜ ਬੁਖਾਰ ਚੜ ਗਿਆ। ਦਵਾਈ ਦੇ ਦਿਓ ਮੈਨੂੰ ਕੋਈ, ਆ ਮੈਨੂੰ ਦਵਾਈ ਦੇ ਦਿਓ ਛੇਤੀ ਦੇ ਕੇ। ਮੇਰਾ ਦਿਲ ਚੈੱਕ ਕਰ ਦਿਓ ਇੱਥੇ, ਦਿਲ ਚੈੱਕ ਕਰ ਦਿਓ ਕੋਈ ਮੇਰਾ। ਆਈ ਆ ਗਿਆ। ਅੱਛਾ, ਆ ਆ ਆ ਆ क्या बात है मुझे। ਅੱਛਾ, ਉਹ ਕਿਆ ਰਹਿ ਗਿਆ? ਉਹ ਮੈਨੂੰ ਆ ਗਿਆ। ਇਹ ਕਹਾ ਹੈ? ਮੁੰਹ ਚੁੱਪ ਕਰਾ ਲਗਾ ਗਿਆ ਹੈ। क्या आता?
ਆਏ ਆਏ ਗੱਲ ਹੈ।
ਅੱਛਾ, ਆਏ ਕਰ ਲਿਆ। ਅੱਛਾ, ਮੂੰਹ ਬੰਦ ਕਰ ਲਗੇ ਵੀ। ਹਾਂ ਹਾਂ, ਹੋਰ ਕੀ ਕਰਨਾ? ਇਹ ਕਿਆ ਹੈ?
ਆਏ ਨੋ ਰਿਆ।
ਆਏ ਲਾਉਣੇ ਵਾਲਾ ਲਾ ਦੇ। ਇਹ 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 ਚੈੱਕ ਕਿਆ ਕਰੂੰਗੀ? ਇਹ ਫੋਟੋ ਖਿੱਚਦੀ ਹੈ, ਇਹ ਤਾਂ ਆਪਣੇ ਕਬਰ ਲਾਈ ਜਾਂਦੀ ਹੈ। ਆ ਕਿਆ ਹੈ? ਹਾਏ, ਇਹ ਕਾ ਹੈ?
ਕਰ।
ਅੱਖ ਦੀ ਐਨਕ। ਅੱਛਾ, ਠੀਕ ਹੈ। ਲੁੱਕ ਕੇ ਇੱਧਰ ਦੇਖ, ਉਹ ਮੇਰਾ ਟੀਕਾ ਲਾਣੇ ਦੇ ਦੇ ਕੇ।
ਚਲੇ ਜੀ ਬਈ, ਇਹ ਗਈ। ਇਹ ਜੀ ਹੁਣ ਕੈਮਰੇ ਮੂਹਰੇ ਕਰਦੀ ਹੈ ਜੀ ਥੋੜ੍ਹੀ ਜਿਹੀ ਕਹੋ ਨਹੀਂ, ਕੱਲੀ ਕੱਲੀ ਗੱਲ ਕਰਕੇ ਦਿਖਾਉਂਦੀ ਹੈ ਜੀ ਐਨ ਪੂਰੀ। ਇਹ ਵੀ ਲਿਆਓ ਜੀ ਟੀਕਾ ਲਾਉਣਾ, ਟੇਢੇ ਹੋ, ਪਰਲੇ ਪਾਸੇ ਨੂੰ ਹੋ, ਇਹ ਕਰੋ, ਵੋ ਕਰੋ, ਕਾਫੀ ਕੁਝ ਕਰ ਕਰਕੇ ਦਿਖਾਉਂਦੀ ਹੈ ਇਹ। ਮੈਂ ਸੋਚਿਆ ਵੀ ਜਿਹਦੇ ਚੋੜ ਮੋੜ ਜੇ ਤੁਹਾਨੂੰ ਦਿਖਾਈਏ, ਪਰ ਇਹ ਕੈਮਰੇ ਮੂਹਰੇ ਨਹੀਂ ਕਰਦੀ ਹੈਗੀ। ਨਹੀਂ ਆਪੇ ਚੱਕਿਆ ਜੀ, ਡਾਕਟਰ ਆ ਗਿਆ, ਡਾਕਟਰ ਆ ਗਿਆ, ਡਾਕਟਰ ਆ ਗਿਆ, ਚਲੋ ਵੀ ਚਲੋ ਚਲੋ। ਜੇ ਉਧਰ ਵਿੱਕੀ ਵੀ ਟੇਢਾ ਜਾ ਕੇ ਪੈ ਜਾਂਦਾ, ਮੈਨੂੰ ਬੁਖਾਰ ਚੜ ਗਿਆ, ਮੈਂ ਵੀ ਪੈ ਜਾਂਦਾ, ਮੈਂ ਪੂਰਾ ਕਰਦੀ ਆ ਨਾਟਕ ਐਨ ਡਾਕਟਰਾਂ ਵਾਲਾ। ਹੁਣ ਜੀ ਜਾਣਾ ਅੱਜ ਵਿੱਕੀ ਨੇ, ਸੰਦੀਪ ਨੇ ਤੇ ਕਰਨਵੀਰ ਤੇ ਇਹ ਸ਼ੁਭਰੀਤ ਨੇ ਜੈਸਮੀਨ ਦੇ ਨਾਲ ਆਪਣਾ ਮਾਛੀਵਾੜਾ ਸਾਹਿਬ ਨੂੰ, ਜਿੱਥੇ ਜਾ ਕੇ ਇਹਨਾਂ ਨੇ ਮੱਥਾ ਟੇਕ ਕੇ ਆਉਣਾ। ਦਸਮ ਪਿਤਾ ਦਾ ਅੱਜ ਲਾਸਟ, ਅੱਜ ਲਾਸਟ ਦੀਵਾਨ ਆ। ਉੱਥੇ ਦਸਮ ਪਿਤਾ ਗਏ ਹੋਏ ਸੀਗੇ ਮਾਛੀਵਾੜਾ ਸਾਹਿਬ, ਜਿੱਥੇ ਕਿ ਇੱਕ ਸ਼ਬਦ ਉਚਾਰਨ ਹੋਇਆ ਤਾਂ ਹਾਲ ਮਰੀਦਾਂ ਨੂੰ ਕਹਿਣਾ, ਮਿੱਤਰ ਪਿਆਰੇ ਦਾ ਹਾਲ ਮਰੀਦਾਂ ਨੂੰ ਕਹਿਣਾ ਸ਼ਬਦ ਹੈਗਾ ਜਿਹੜਾ ਆਪਾਂ ਬਹੁਤ ਅਕਸਰ ਸੁਣਦੇ ਹੁੰਦੇ ਆ। ਉਹੀ ਸ਼ਬਦ ਉੱਥੇ ਉਚਾਰਨ ਹੋਇਆ ਸੀਗਾ ਤੇ ਉੱਥੇ ਉਹ ਬੇਰੀ ਹੈਗੀ ਹੈ ਤੇ ਉਹ ਦਰਖਤ ਉੱਥੇ ਖੜਾ ਜਿਸ ਦਰਖਤ ਦੇ ਥੱਲੇ ਉਹਨਾਂ ਨੇ ਸ਼ਬਦ ਉਚਾਰਿਆ ਸੀਗਾ। ਤੇ ਬੜੀ ਪਵਿੱਤਰ ਧਰਤੀ ਹੈ ਜੀ। ਤੇ ਉਹ ਤੁਹਾਨੂੰ ਵਿੱਕੀ ਵਾਲੇ ਬਲੌਗ ਦੇ ਵਿੱਚ ਲਾ ਲਓ, ਚਾਹੇ ਜੈਸਮੀਨ ਵਾਲੇ ਬਲੌਗ ਦੇ ਵਿੱਚ ਲਾ ਲਓ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ ਉਹਦੇ ਵਿੱਚ। ਉਹ ਉਸ ਧਰਤੀ ਦੇ ਦਰਸ਼ਨ ਜ਼ਰੂਰ ਕਰਿਓ ਤੁਸੀਂ ਸਾਰੇ ਜਣੇ। ਚਲੋ ਥੋੜ੍ਹੀ ਦੇਰ ਤੱਕ ਕੁਛ ਹੋਰ ਦਿਖਾਉਂਦੇ ਹਾਂ ਜੀ।
ਟੀਕਾ ਲਾਤਾ ਤਾਂ
ਹੂੰ
ਉਹਦੀ ਉਹਦੀ ਫੇਰ ਮੁੜ ਗਈ ਉੱਧਰ ਨੂੰ।
ਉਹਨੂੰ ਪਤਾ ਲੱਗ ਗਿਆ।
ਹਾਂ।
ਬੋਕਰਾ ਵਾ ਉਹ।
ਹਾਂ, ਚੰਗਾ ਹੀ ਟਾਈਮ ਲਾਇਆ ਵਾ ਲੱਗਦਾ ਮੈਨੂੰ ਇਹਨਾਂ ਦਾ। ਪਹੁੰਚ ਗਿਆ ਜੀ ਮੈਂ ਵੀ ਮਣੇ ਮਾਜਰੇ। ਹੈਂ, ਫੋਨ ਬੈਠੀ ਹੈ, ਬੁਲਾਓ। ਸਤਿ ਸ੍ਰੀ ਅਕਾਲ ਇੱਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅਸੀਂ ਕੱਦੇ ਭੋਲੇ ਨੂੰ ਫੋਨ ਮਿਲਾਉਂਦੇ ਆ, ਫੋਨ ਹੀ ਨਹੀਂ ਲੱਗ ਰਿਹਾ, ਪਤਾ ਨਹੀਂ ਕਿਆ
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ, ਵਾਹਿਗੁਰੂ ਤੰਦਰੁਸਤੀ ਰੱਖੇ।
ਚੱਕਰ ਆ।
ਅਸੀਂ ਤਾਂ ਪੁੱਤ ਆਹ ਕੰਮ ਕਰਨ ਲੱਗੇ ਹਾਂ, ਮੈਂ ਇਹਨੇ ਵਿਚਾਰੀ ਨੇ ਕੱਪੜੇ ਕੁੱਪੜੇ ਧੋਆਏ ਆ।
ਅੱਛਾ, ਤਾਂ ਹੀ ਧੁੱਪ ਘੜ ਚੱਜ ਦਾ ਹੀ ਲੱਗਿਆ ਵਾ ਅੱਜ। ਹੈਂ, ਔਰ ਰਜਾਈਆਂ ਰਜੂਈਆਂ ਅੱਛਾ, ਰਜਾਈਆਂ ਦੇ ਛਾੜ ਆ ਇਹ।
ਹਾਂ, ਫਿਰ ਕੱਪੜੇ ਖਾਸੇ ਤੇ।
ਹਾਂ, ਰਜਾਈਆਂ ਦੇ ਛਾੜ,
ਹਾਂ,
ਹਾਂ,
ਚਾਦਰਾਂ ਫੇਰ।
ਖਾਸੀਆਂ ਪਈਆਂ ਤੀਆਂ, ਧੁਆਤੀਆਂ।
ਹਾਂ, ਕੱਲ
ਧੁੱਪ ਤਾਂ ਧੁੱਪ ਦੇ ਆ ਚਾਂਸ ਥੋੜ੍ਹੇ ਜਿਹੇ ਘੱਟੇ ਲੱਗਦੇ ਨਿਕਲਣ ਦੇ, ਪਰ ਬੱਦਲਵਾਈ ਨਹੀਂ ਹੋਈ ਵੀ ਹੈਗੀ।
ਚੱਲ ਹੁਣ ਜਣੀ ਮੈਨੂੰ ਐ
ਵਿੱਚ ਹੋਈ ਜਾਂਦਾ, ਫਿਰ ਬੀਬੀ ਕਹਿੰਦੀ ਚੱਲ ਵੀ, ਮੈਂ ਕਿਹਾ ਵੀ ਤੂੰ ਕਿੱਥੇ।
ਵੀ ਆਏ ਮੈਂ ਕਿਹਾ ਵੀ ਜੇ ਬੜੀ ਸਭਾ ਆ ਗਈ ਫਿਰ ਜਮਾ ਹੀ ਨਹੀਂ ਨਿਕਲਣਾ।
ਇਹ ਵੀ ਗੱਲ ਹੁੰਦੀ।
ਹਾਂ, ਹੁਣ ਧੋ ਧੋ ਕੇ ਐਂ ਰੱਖ ਦੂਗੀ ਤੈਅ ਮਾਰ
ਹਾਂ,
ਰੱਖ ਤਾਂ ਦਊਂਗੀ।
ਕੇ ਇਹਨਾਂ ਨੂੰ, ਰਜਾਈਆਂ ਨੂੰ ਕੱਲ੍ਹ ਨੂੰ ਧੁੱਪਾਂ ਲਵਾ ਲੂਗੀ।
ਨਹੀਂ ਭੋਲੀ ਫੋਨ ਨਹੀਂ ਚੱਕਦੀ ਹੈਗੀ?
ਭੋਲੀ ਫੋਨ ਨਹੀਂ ਚੱਕਦੀ, ਪਤਾ ਨਹੀਂ ਕਿਆ ਚੱਕਰ ਆ।
ਭੋਲੀ ਫੋਨ ਨਹੀਂ ਚੱਕਦੀ।
ਉਹ ਫੋਨ ਰਿੰਗ ਜਾਂਦੀ ਆ।
ਤੁਸੀਂ ਕਰਕੇ ਦੇਖਿਆ? ਰਿੰਗ ਵੀ ਨਹੀਂ ਜਾਂਦੀ, ਬਸ ਟੂੰ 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 ਹੋਈ ਜਾਂਦਾ।
ਹਾਂ, ਇਹ ਹੁਣ ਤੱਕ ਤਾਂ ਚਲੇ ਜਾਣਾ ਚਾਹੀਦਾ ਤੁਹਾਨੂੰ ਮੇਰੇ ਖਿਆਲ ਚ। ਕਿੰਨੇ ਵਜੇ ਕਿਹਾ ਤਾਂ ਭੋਲੀ ਨੇ ਦੱਸਿਆ ਤੇ ਵੀ ਕਿੰਨੇ ਵਜੇ ਉਤਰਨਾ ਸੀ?
ਪਤਾ ਨਹੀਂ। ਭੋਲੀ ਕਹਿੰਦੀ ਵੀ ਅਹ ਪੰਜ ਘੰਟੇ ਸਾਨੂੰ ਗਾਹਾਂ ਲੱਗਦੇ ਸਿੰਗਾਪੁਰ ਤੇ, ਪੰਜ ਘੰਟੇ ਲੱਗਣੇ ਆ ਆਸਟ੍ਰੇਲੀਆ ਜਾਣ ਨੂੰ।
ਆ ਰਾ ਦੋ ਘੰਟੇ ਇੱਥੇ ਤੇ ਲੇਟ ਚੱਲੇ ਤੇ ਉਹ ਰਾਤ ਕਿੰਨੇ ਵਜੇ ਮੇਰੀ ਭੋਲੀ ਗੱਲ ਹੋਈ, ਕਹਿੰਦੀ ਵੀ ਅਸੀਂ ਸਿੰਗਾਪੁਰ ਉਤਰਨ ਲੱਗੇ ਆ।
ਹਾਂ,
ਜਦ ਤੇ ਕਿੰਨੇ ਘੰਟੇ ਦੀ ਸਟੇ ਤੇ ਉੱਥੇ ਵੀ ਦੋ ਘੰਟੇ ਸਟੇ,
ਦਸ ਵਜੇ, ਦਸ ਵਜੇ ਸੱਤ ਘੰਟੇ ਦੀ।
ਸੱਤ ਘੰਟੇ ਦੀ ਸਟੇ ਦੀ ਤਿੰਨ ਹਜ਼ਾਰ ਨਾ, ਫਿਰ ਤਾਂ ਠੀਕ ਹੀ ਹੈ, ਇਹੋ ਜਿਹੇ ਟਾਈਮ ਪਹੁੰਚਣਾ ਤਾਂ ਫਿਰ ਤਾਂ।
ਹੂੰ ਹਾਂ, ਇਹ ਟਾਈਮ ਪੰਜ ਵਜੇ ਨਾ, ਪੰਜ ਘੰਟੇ ਫਿਰ ਉਹਨਾਂ ਨੂੰ ਆਪਣੇ ਘਰ ਜਾਣ ਨੂੰ ਲੱਗਣੇ ਆ।
ਹੂੰ ਅੱਛਾ, ਉੱਥੇ ਤੇ ਪੰਜ ਘੰਟੇ ਹੋਰ,
ਹਾਂ ਹਾਂ, ਪਰਥ ਜਾਣ ਨੂੰ।
ਹੂੰ, ਨਹੀਂ ਪੰਜ ਨਹੀਂ, ਘੰਟਾ ਕੁ ਲੱਗਦਾ ਜਾਣੇ ਨੂੰ।
ਮਤਲਬ ਜੇ ਹੁਣ ਉੱਥੇ ਉਹ
ਪੰਜ ਕਹਿੰਦੀ ਆ ਇਹ ਜਿਹੜੇ ਏਅਰਪੋਰਟ ਪਰ ਤੇ ਉਤਰਨਾ ਉਹਨਾਂ ਨੇ ਉੱਥੇ ਤੇ ਕਹਿੰਦੀ ਪੰਜ ਘੰਟੇ ਲੱਗਣੇ ਸਾਨੂੰ।
ਹਾਂ ਬੱਲੇ ਬੱਲੇ ਬੱਲੇ, ਫਿਰ ਤਾਂ ਅੱਜ ਸ਼ਾਮ ਤੱਕ ਇਹ- ਜੇ ਹੁਣ ਉਤਰਦੇ ਆ, ਹੁਣ ਉਹਦੀ ਰਿੰਗ ਜਾਂਦੀ ਹੈ
ਹਾਂ, ਉੱਥੇ ਫਿਰ ਦੁਨੀਆ ਬਹੁਤ ਹੈ।
ਨਹੀਂ, ਟੂ ਟੂ ਹੋਈ ਜਾਂਦਾ ਹੈ, ਕੁਛ ਵੀ ਨਹੀਂ ਹੁੰਦਾ।
ਨਾ। ਦੇਖਾਂ ਮੈਂ ਮਿਲਾ ਕੇ ਫੜਾ ਉਰੇ ਫੜਾਈ ਇੱਕ ਮਿੰਟ। ਹਮ। ਤੇ ਮੈਂ ਕਰਦਾ, ਤੁਸੀਂ ਮਾਰੋ ਗੱਲਾਂ ਛੱਲਾਂ ਹੈਂ।
ਗੱਲਾਂ ਕਿਆ ਮਾਰੀਏ, ਚਾਹ ਦੀ ਸਲਾਹ ਹੈ ਵੀ ਚਾਹ ਹੀ ਪੀ ਲਈਏ ਘੁੱਟ।
ਚਾਹ ਵਾਲਾ ਪੰਗਾ ਚ ਨਾ ਪੈ ਚਾ ਹੁਣ।
ਤੁਸੀਂ ਪੀਓਗੇ?
ਨਾ ਜੀ ਨਾ, ਪੀਣੀ ਨਹੀਂ ਹੈਗੀ ਚਾਹ।
ਕਰਨ ਠੀਕ ਤਾਂ?
ਕਰਨੇ ਤਾਂ ਬੁਲਾਉਂਦਾ, ਕਹਿੰਦਾ ਲੈ ਕੇ ਆ ਫੜਦੇ ਕਿ ਤਾਂ ਜਾਣਾ, ਕਹਿੰਦਾ ਮੈਂ ਉੱਥੇ ਨੂੰ ਮਾਛੀਵਾੜਾ ਸਾਹਿਬ ਨੂੰ।
ਅੱਛਾ, ਚੱਲ ਕੋਈ ਨਾ।
ਹਾਂ, ਇਹ WhatsApp ਨਹੀਂ ਦਿਖਦਾ ਕਿੱਥੇ ਗਏ ਜਿਹਦੇ ਤੇ ਤੁਸੀਂ ਕਾਹ ਪਰ ਰਿੰਗ ਮਲਾਈ ਜਾਂਦੇ ਆ? ਇੱਕ ਮਿੰਟ, ਇੱਕ ਮਿੰਟ, ਨਿਕਲਿਆ ਭਾਈ ਆਏ ਆ ਆ ਪਿਆ WhatsApp। ਇਹ ਇੱਥੇ ਤੇ ਮੇਰੇ ਕੋਲ ਭੋਲੀ ਦਾ ਨੰਬਰ ਮਿਲਾਇਆ ਵਾ ਤਾਂ ਤੁਸੀਂ ਬਹੁਤ ਵਾਰ ਆ, ਗੱਲ ਕੋਲ ਤੁਹਾਡੀ ਹੋਈ ਕੋਈ ਨਹੀਂ ਹੈਗੀ।
ਰੋਟੀ ਵੀ ਖਾਣੀ ਹੈ ਤਾਂ
ਹਮ,
ਨਾ ਨਾ, ਬਹੁਤ ਪਈਆਂ ਤੇ ਮੈਂ ਕਿਆ ਕਰਨੀ ਰੋਟੀ।
ਹੂੰ ਬਣਾ ਦੇਣੀ ਆ।
ਲਾ ਲਾ ਲਿਆ ਜੀ।
ਹੂੰ
ਹਾਂ,
ਇੱਥੇ ਵੀ ਭੋਲੀ ਮਾਸੀ ਉਹ ਲਿਖਿਆ ਵਾ ਨੰਬਰ ਦੇ ਉੱਪਰ, ਜੈਸਮੀਨ ਨੇ ਸੇਵ ਕਰਿਆ ਹੋਣਾ ਕਿਸੇ ਦਿਨ।
ਹੂੰ।
ਹੈਂ,
ਉਹ ਅਛਰੇ ਤੇ ਕਰਦੀ ਰਹਿੰਦੀ ਆ ਤਾਂ ਉਹਨੇ ਵੀ ਸੁਣਾ।
ਇਹ ਰਿੰਗ ਰਿੰਗ ਜਾਂਦੀ ਹੈ, ਇਹਦਾ ਮਤਲਬ ਫਿਰ ਉਹ ਨੈੱਟ ਵਿੱਚ ਹੈਗੇ ਆ।
ਹੂੰ ਮੇਰੇ ਕੋਲ ਤਾਂ ਟੂੰ ਟੂ ਹੁੰਦੀ ਸੀ, ਤੁਹਾਡੇ ਕੋਲ ਤਾਂ ਫਿਰ ਵੀ ਰਿੰਗ ਜਾਂਦੀ ਆ।
ਨਾ ਨਾ, ਟੂ ਟੂ ਹਾਂ ਆਲਾ ਕਰੀ ਗੱਲ, ਹੋ ਗਈ ਗੱਲ, ਫੜੀ ਕਰੀ ਗੱਲ, ਕਰੀ
ਹੈਲੋ।
<laughs> ਹੈਲੋ।
ਕਰੀ ਹੋ ਗਈ ਲੈ।
ਹਾਂ ਵੀ ਮੈਂ ਫੋਨ ਤਾਂ ਨਹੀਂ ਤਾਂ ਪਹਿਲਾਂ ਚੱਕਿਆ, ਉਹ ਹੋ ਗਿਆ ਤਾਂ ਮੈਂ ਜੇ ਉਤਰੀ ਹੋਵਾਂ ਜਹਾਜ਼ ਚੋਂ, ਸਾਡਾ ਸਮਾਨ ਦੇਖਦੇ ਜਿਹੜਾ ਮੈਂ ਇੱਧਰ ਤੇ ਮਿੱਠਾ ਮੁੱਠਾ ਲੈ ਕੇ ਆਈ ਹਾਂ।
ਹਾਂ।
ਅੱਛਾ ਅੱਛਾ ਅੱਛਾ
ਅੱਛਾ ਅੱਛਾ, ਕੋਈ ਨਾ ਕੋਈ ਨਾ ਕੋਈ ਨਾ।
ਹਾਂ, ਮੈਂ ਤਾਂ ਕਰਕੇ ਉਹ ਮੈਂ ਤਾਂ ਨਹੀਂ ਤਾਂ ਜੀਜੇ ਦਾ ਆਇਆ ਤਾਂ ਮੈਨੂੰ ਫੋਨ, ਮੈਂ ਤੇ ਚੱਕ ਨਹੀਂ ਹੋਇਆ ਜੇ ਜਦ ਜਹਾਜ਼ ਚੋਂ ਉਤਰਦੇ ਤੇ।
ਅੱਛਾ ਅੱਛਾ, ਚੱਲ
ਅੱਛਾ,
ਠੀਕ, ਕੋਈ ਨਾ ਕੋਈ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਾ ਕੋਈ ਨਾ, ਦੇਖ ਲੈ ਤੂੰ ਸਮਾਨ ਘਰ ਜਾ ਕੇ ਕਰ ਲਈ ਗੱਲ।
ਆਹੀ ਦੇਖ ਕਿੰਨੇ ਕ ਟਾਈਮ ਦਾ ਰਸਤਾ ਇੱਥੇ ਤੇ ਤੁਹਾਨੂੰ?
ਹੈਂ,
ਹਾਂ, ਅੱਧਾ ਇੱਕ ਘੰਟੇ ਦਾ।
ਅੱਧੇ ਘੰਟੇ ਦਾ ਘਰਾਂ ਪਹੁੰਚ ਜਾਣਾ।
ਘਰੇ ਪਹੁੰਚ ਜਾਣਾ, ਹਾਂਜੀ ਹਾਂ।
ਇਹ ਨਾਲੇ ਮੈਨੂੰ ਕਹਿੰਦੀ ਸੀ ਪੰਜ ਘੰਟੇ ਦਾ, ਫਿਰ ਮੈਨੂੰ ਕਿਆ ਸੁਣ ਗਿਆ?
ਪੰਜ ਘੰਟੇ ਦਾ ਸਿੰਗਾਪੁਰ ਤੇ ਤਾਂ।
ਜਹਾਜ਼ ਮਾ ਲੱਗਣੇ ਉਤਰਨੇ ਚੜਨੇ ਨੂੰ।
ਫਿਰ ਮੈਨੂੰ ਗਲਤ ਫਹਿਮੀ ਹੋ ਗਈ ਹੋਣੀ।
ਅੱਛਾ, ਹੋਰ ਠੀਕ ਠਾਕ ਹੈ?
ਹਾਂ, ਕਿਰਨ ਢਿੱਲੀ ਹੋ ਗਈ, ਇਹਨੂੰ ਉਲਟੀਆਂ ਲੱਗ ਗਈਆਂ।
ਹੂੰ
ਹਾਂ, ਫਿਰ ਪਾਣੀ ਦਾ ਹੋ ਗਿਆ ਫਰਕ ਇਹਨੂੰ।
ਅੱਛਾ
ਹਾਂ।
ਹੁਣ ਠੀਕ ਹੈ?
ਹਾਂ ਹਾਂ, ਠੀਕ ਆ। ਮੈਂ ਹੁਣ ਤੁਹਾਨੂੰ ਘਰ ਜਾ ਕੇ ਫੋਨ ਕਰਦੀ ਆ, ਮੈਂ ਸਮਾਨ ਚੱਕ ਕੇ ਅਸੀਂ ਜਾ ਰਹੇ ਹਾਂ ਬਾਹਰ ਨੂੰ।
ਚੱਲ ਠੀਕ ਹੈ,
ਕੋਈ ਨਾ ਕੋਈ ਨਾ ਕੋਈ ਨਾ, ਜਾਓ ਜਾਓ।
ਕੋਈ ਨਾ ਕੋਈ ਨਾ, ਕੱਢ ਲਓ ਕੱਢ ਲਓ
ਓਕੇ,
ਚੰਗਾ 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 ਚੰਗਾ।
ਕੱਢ ਲਓ। ਚੰਗਾ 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 ਚੰਗਾ।
ਠੀਕ ਹੈ, ਚੰਗਾ, ਓਕੇ।
ਲੈ ਹੋ ਗਈ ਗੱਲ ਉਹੀ ਦੇਖ ਹੁਣ ਬ- ਬ- ਬੀਬੀ ਦੇ ਚਿਹਰੇ ਪਰ ਥੋੜੀ ਰੌਣਕ ਆ ਗਈ।
ਮੈਨੂੰ ਗੱਲ ਉਹ ਬੀਬੀ ਨੂੰ ਸਵੇਰ ਹਨੇਰੇ ਦੀ ਟੈਨਸ਼ਨ ਹੋਈ ਪਈ ਆ, ਮੈਂ ਲਾ ਲਾ ਫੋਨ, ਮੈਂ ਲਾ ਲਾ ਫੋਨ, ਮੈਂ ਲਾ ਲਾ ਫੋਨ।
ਨਹੀਂ ਆਇਆ ਤਾਂ ਵੀ ਮੇਰੀ ਗੱਲ ਨਹੀਂ ਹੁੰਦੀ। ਹਾਂ ਹਾਂ,
ਚੱਲ ਵਧੀਆ ਜਾ ਰਹੀ।
ਮੈਂ ਕਿਹਾ ਕਾਹਨੂੰ।
ਚੱਲ ਤੂੰ ਚੱਕ ਆਪਣਾ ਸਮਾਨ ਹੁਣ, ਅਹ ਕਰਨਾ ਨੇ ਇੱਥੇ ਜਾਣਾ ਮਾਛੀਵਾੜਾ ਸਾਹਿਬ ਨੂੰ, ਫਿਰ ਆਪਾਂ ਪਹੁੰਚੀਏ ਟਾਈਮ ਕਾ ਘਰਾਂ ਚੱਲ। ਇਹ ਛੱਡ ਦੇ ਫੋਨ ਪਰ ਰੱਖ ਦੇ, ਕਿਆ ਤੇਰੇ ਫੋਨ ਤੇ ਹੀ ਲੱਗ ਰਹੀ।
ਠੀਕ। ਮੇਰਾ ਆਈ ਜੀ ਨੀ ਕਰਦਾ ਹੁਣ ਬੀਬੀ ਕੋਲ ਤੋਂ ਜਾਣ ਨੂੰ, ਪਤਾ ਨੀ ਕਾਹਤੇ ਹੈ ਨਾ।
ਰਹਿ ਜਾ ਅੱਜ, ਅੱਜ ਰਹਿ ਜਾ।
ਚੱਲ ਹੁਣ ਮੈਂ ਫੇਰ ਆ ਜਾਊਂਗੀ, ਉੱਧਰ ਘਰ ਵੀ ਦੇਖਣਾ।
ਚੱਲ ਕੋਈ ਨਾ।
ਮੈਂ ਹੁਣ ਵਿੱਚ ਵਿਚਾਲੇ ਛੇਤੀ ਆ ਜੇ ਕਰਨਾ, ਫਿਰ ਮੈਂ ਇੱਕ ਦੋ ਰਾਤਾਂ ਲਾ ਜੇ ਕਰਨੀ।
ਆਹੋ ਅੱਜ ਫਿਰ। ਆਹੋ ਠੀਕ ਹੈ, ਲਾ ਜਾ।
ਚੱਲ ਠੀਕ ਆ, ਮੈਂ ਇੱਧਰ ਨੂੰ ਚਲੇ ਜਾਣਾ ਹਜੂਰ ਸਾਹਿਬ ਨੂੰ, ਤੂੰ ਇੱਥੇ ਆ ਜੀ।
ਹਾਂ ਲੈ ਮੈਂ ਉਰੀ ਆ ਜਾਣਾ।
ਚਾ
ਇਹ ਨਿੱਤ ਸਿੰਘ ਨੇ ਪਹਿਲੀ ਤਰੀਕ ਨੂੰ ਹਜ਼ੂਰ ਸਾਹਿਬ ਜਾਣਾ।
ਤੂੰ ਰਹਿ ਅੱਜ ਗੱਲ ਨਹੀਂ ਕਰਨ।
ਠੀਕ ਆ, ਠੀਕ ਆ।
ਜੇ ਜੇ ਛੁੱਟੀਆਂ ਹੋਈਆਂ, ਜੇ ਨਾ ਛੁੱਟੀ ਸਕੂਲ ਲੱਗੇ ਕਰਨ ਦੇ।
ਹਾਂ ਅਹ ਕਰਨ ਜਦ ਤੱਕ ਸਕੂਲ ਲੱਗ ਜਾਣੇ,
ਹਾਂ ਹਾਂ,
ਪੰਗਾ ਹੀ ਆ।
ਚੱਲ ਕੋਈ ਨਾ, ਕੋਈ
ਚੱਲ ਚੱਕ ਤੇਰਾ ਕਿੱਥੇ ਬੈਗ ਬੂਗ ਜਾਂ ਕੋਈ
ਚੱਲ ਕੋਈ ਨਾ, ਮੈਂ
ਨਾ,
ਜਿਹੜਾ ਹੈਗਾ।
ਦੇਖ
ਕੋਈ ਨਾ, ਚੱਲ ਕੋਈ
ਚਲੋ ਜੀ, ਹੁਣ ਤੁਹਾਨੂੰ ਘਰ ਜਾ ਕੇ ਮਿਲਦੇ ਆ ਜੀ।
ਕੋਈ।
ਵਿੱਕੀ ਕੇ ਚੱਕੀ ਫਰੀ ਜਾਂਦਾ ਹੁਣ, ਇਹ ਕਿਆ ਹੈ ਇਹਦੇ ਕੋਲ
ਦਵਾਈਆਂ ਵੀ ਕੀ ਹੈਮਾਪਤੀ।
ਆ ਹੈਗੀ ਮੇਰੀ ਬ- ਬਿਮਾਰੀ ਦੀ ਦਵਾਈ, ਕਹਿੰਦਾ ਹਜੇ ਵੀ ਗ੍ਰੀਨ ਚ ਆ, ਉਹਦੇ ਬਾਅਦ ਜੈਲੋ ਚ ਜਾਊਗੀ, ਉਹਦੇ ਬਾਅਦ ਰੈੱਡ ਚ ਜਾਊਗੀ, ਫੁੱਲ ਸਟਾਪ ਰੈੱਡ ਚ ਜਾ ਕੇ ਹੋਊਗੀ ਹੌਲੀ ਹੌਲੀ।
ਕਿਆ ਹੈ? ਹਾਂ ਹੂੰ ਅੱਛਾ, ਪਹਿਲਾਂ ਗ੍ਰੀਨ ਗ੍ਰੀਨ ਖਤਮ ਕਰਨੀ ਪਹਿਲਾਂ।
ਨਹੀਂ ਨਹੀਂ, ਖਾਣੀ ਤਾਂ ਇੱਕੜੀ ਆ ਵੀ ਪਹਿਲਾਂ ਗ੍ਰੀਨ ਖਾਣੀ ਆ ਤਿੰਨ ਗੋਲੀਆਂ, ਫਿਰ ਇਹਦੀਆਂ ਖਾਣੀਆਂ ਤਿੰਨ ਟਾਈਮ ਖਾਣੀਆਂ ਦਿਨ ਚ।
ਹਾਂ, ਕਿੰਨੇ ਟਾਈਮ ਬਾਅਦ ਖਾਣੀ ਆ ਇਹ? ਸਵੇਰੀਓਂ ਗ੍ਰੀਨ, ਦੁਪਹਿਰ ਨੂੰ ਪੀਲੀ।
ਨਾ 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 ਨਾ,
ਲੈ ਹੈ ਫਿਰ ਤੇਰੀ ਕੋਈ ਸਮਝ ਸਮਝਾ ਤਾਂ ਸਹੀ ਕਿਸੇ ਨੂੰ ਕੁਛ। ਹਾਂ ਪੁੱਤ, ਖੜ ਜਾ।
ਆਹ ਨਾ, ਤਿੰਨ ਟਾਈਮ ਗੋਲੀਆਂ ਤਿੰਨ ਤਿੰਨ ਖਾਣੀਆਂ ਨੇ ਇਹਦੀਆਂ।
ਹਾਂ
ਪਹਿਲਾਂ ਗ੍ਰੀਨ ਦੀਆਂ ਤਿੰਨ ਖਾ ਲੈਣੀਆਂ, ਦੋ ਮਿੰਟ ਦੇ ਵਕਫੇ ਬਾਅਦ ਆ ਜੈਲੋ ਦੀਆਂ ਖਾ ਲੈਣੀਆਂ, ਦੋ ਮਿੰਟ ਦੇ ਵਕਫੇ ਬਾਅਦ।
ਹਾਂ, ਦੋ ਦੋ ਕਿੰਨੇ ਬਾਅਦ ਬਾਅਦ?
ਦੋ ਦੋ ਤਿੰਨ ਤਿੰਨ ਮਿੰਟ ਦਾ
ਹਾਂ, ਦੋ ਮਿੰਟ ਦਾ, ਦੋ ਮਿੰਟ ਬਾਅਦ
ਹਾਂ,
ਵਕਫਾ।
ਵਿੱਚ।
ਫਿਰ ਆ ਜੈਲੋ ਖਾ ਲੈਣੀ, ਫਿਰ ਆ ਰੈੱਡ ਖਾ ਲੈਣੀ, ਮਤਲਬ ਛੇ ਮਿੰਟ ਚ।
ਹਾਂ, ਅੱਛਾ, ਇਹ ਮਤਲਬ ਛੇ, ਇਹ ਸਵੇਰੇ ਖਾ ਲੈਣੀ ਆ, ਛੇ ਮਿੰਟ ਚ ਦੁਪਹਿਰ ਨੂੰ ਖਾਣੀ ਆ, ਛੇ ਮਿੰਟ ਚ ਸ਼ਾਮ ਨੂੰ ਖਾਣੀ ਆ।
ਹਾਂ,
ਅੱਛਾ ਹੁਣ ਤੁਸੀਂ ਖਾ ਲਓ, ਉਹ ਖੈਰਾਬਾਦ ਟੱਪਿਆ ਈ।
ਇੰਨੀ ਛੇਤੀ ਜਹਾਜ਼ ਹਵਾਈ ਜਹਾਜ਼ ਨਹੀਂ ਮੇਰੇ ਨਾਲ ਫੋਨ ਕਰ।
ਫੋਨ ਆਇਆ ਹੁਣ।
ਉਹ ਮੈਨੂੰ ਵੀ ਫੋਨ ਆਇਆ, ਹਜੇ ਉਹ ਕਹਿੰਦਾ ਟਰੈਕਟਰ 'ਤੇ ਬੈਠਣ ਲੱਗੀ ਆ ਟਰਾਲੇ ਪਰ।
ਹੁਣ ਆਇਆ ਫੋਨ।
ਉਹ
ਰਵਿੰਦਰ ਨਾਲ ਮੇਰੀ ਗੱਲ ਹੋਈ ਆ, ਜੈਸਮੀਨ ਨੇ ਤੈਨੂੰ ਦੱਸਤਾ ਵੀ ਖੈਰਾਬਾਦ ਆ ਗਿਆ। ਜੇ ਮੈਂ ਫੇਰ ਫੋਨ ਕਰਨਾ ਜੈਸਮੀਨ, ਉਹਨੇ ਕਹਿਣਾ ਤਾਂ
ਉਹਨਾਂ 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 ਦੇ ਚੱਕਰ ਇਹ ਹੈ।
ਚਲੋ ਗੱਲ
ਝੰਡੇ ਅੱਡੇ ਤੇ ਖੜੇ ਆ।
ਹੌਲੇ
ਸੁਣੋ ਮੇਰੀ ਗੱਲ, ਕੱਲ ਦੀ ਤੈਨੂੰ ਇੱਕ ਸ਼ਿਕਾਇਤ ਦੱਸਾਂ।
ਹੂੰ
ਕੱਲ ਤੈਨੂੰ ਪਤਾ ਮੀਂਹ ਮੌਸਮ ਸੀ, ਮੇਥੇ ਵਾਲੀਆਂ ਰੋਟੀਆਂ ਜੇ ਚੁੱਲ੍ਹੇ ਤੇ ਬਣਦੀਆਂ ਬਹੁਤ ਵਧੀਆ,
ਹੂੰ
ਹੂੰ।
ਟੀਨਾ ਨਹੀਂ ਪਾਉਂਦੇ ਚਾਰ।
ਮਿਲੋ ਆ ਸ਼ਿਕਾਇਤ ਦੱਸਣੀ ਕਹਿੰਦਾ
ਮੀਂਹ ਦੇ ਵਿੱਚ ਰੋਟੀ ਬਣ ਜੂ ਚੁੱਲ੍ਹੇ ਤੇ?
ਆਹ ਸ਼ਿਕਾਇਤ ਤਾਂ ਬਹੁਤ ਪੁਰਾਣੀ ਹੋ ਗਈ,
ਹੁਣ ਨਵੀਂ ਐ ਇਹ, ਅੱਗ ਬਾਲੀ ਹੋਈ ਬੁਝਾਈ ਆ ਮੈਂ।
ਇਹ ਸ਼ਿਕਾਇਤ ਇਹ ਸ਼ਿਕਾਇਤ ਉਹ ਹੁਣ ਹੁਣ ਤਿੰਨ ਤਿੰਨ ਚਾਰ ਮਹੀਨੇ ਬਾਅਦ ਗੱਲ ਛਿੜੀ ਹੋਈ ਨਾ, ਤਾਂ ਕਰਕੇ ਇਹ ਸ਼ਿਕਾਇਤ ਨਵੀਂ ਹੋ ਗਈ, ਪੁਰਾਣੀ ਭੁੱਲ ਜਾਓ।
ਬਹੁਤ ਪੁਰਾਣੀ ਹੋ ਗਈ।
ਗੱਲ ਇਹ ਹੈ ਵੀ ਅੱਗ ਬਾਲੀ ਹੋਈ ਮੈਂ ਬੁਝਾਈ, ਮੀਂਹ ਆ ਗਿਆ।
ਹਾਂ, ਆਪੇ ਬੁਝੀ ਆ ਤਾਂ
ਆਏ ਔਖਾ ਹੋ ਜਾਂਦਾ
ਬੁਝਾਈ ਇਹਨੇ ਦੇ ਕਿਤੇ ਗੱਲਾਂ ਦੇ ਲੈਣੀ ਬੁਝਾਈਆਂ।
ਆ
ਬੁਝਾਈ ਨਹੀਂ ਮੈਂ, ਲੱਕੜੀਆਂ ਕੱਢ ਕੇ ਬੁਝਾਈਆਂ।
ਉਹ ਜਾਣਦੇ ਆ ਕਿ ਸੰਦੀਪ ਕਰੇ।
ਯਾਰ, ਮੀਂਹ ਪੈ ਤਾਂ ਸਮਝਾਉਣ ਦੀ ਲੋੜ ਹੀ ਨਹੀਂ ਸੀ।
ਇਹ ਮੈਂ ਨਾ ਉੱਪਰ ਖਾਲੀ ਪਤੀਲਾ ਰੱਖਤਾ ਤਾ।
ਵੈਸੇ ਹਵਾ ਚੱਲ ਸਕਦੀ ਹੈ, ਫਿਰ ਉੱਡ ਸਕਦੀ ਹੈ।
ਮਾਮੀ ਬੋਲ।
ਹਾਂ ਹਾਂ, ਕਿਆ ਕਹਿੰਦਾ
ਨਾ ਭੋਲੀ ਭੈਣ ਪਹੁੰਚ ਗਈ ਕਿ ਨਹੀਂ?
ਹਾਂ ਹੁਣ ਪਹੁੰਚ ਗਏ ਆ ਤੇ ਕਿਰਨ ਥੋੜੀ ਜਿਹੀ ਢਿੱਲੀ
ਸ਼ੁਭੂ? ਉਹ ਸ਼ੁਭੂ ਉਰੇ ਆ।
ਤਾਂ ਬੋਲਾਂ ਲੈਣੀਆਂ ਇੰਨੀਆਂ ਚੀਜ਼ਾਂ ਤੇਰੇ ਕੋਲ ਕੌਣ ਲੈ ਕੇ ਆਇਆ ਇੰਨੀਆਂ ਚੀਜ਼ਾਂ? ਬੱਲੇ ਬੱਲੇ, ਕੌਣ? ਸੁੱਖੋ, ਸੁੱਖੋ ਲੈ ਕੇ ਆਈ ਹੈ।
ਮੰਮਾ ਮੰਮਾ।
thank you ਤਾਂ ਕਹਿ ਦੇ ਉਹਨੂੰ, thank you ਤਾਂ ਕਹਿ ਦੇ।
ਲੂਲੋ।
ਹਾਂ ਰੁਕ ਜਾਂਦੇ ਆ ਇਹ ਐ ਰੁਕ, ਇਹ thank you ਕਹੂਗੀ, ਕਹਿ ਦੇ thank you ਮੰਮਾ ਨੂੰ।
ਲੈ ਮੈਂ ਕਿਹਾ ਕਿਤੇ
ਉਧਰ ਕਹਿ ਜਿਹੜੀ ਚੀਜ਼ਾਂ ਲੈ ਕੇ ਆਈ ਤੈਨੂੰ ਇੰਨੀਆਂ।
ਹੈ ਮੇਰੀ ਚੱਕ ਆਪ ਲਈ ਮੇਰੀ ਆ।
ਹਾਂ
ਨਹੀਂ, ਮੇਰੀ ਗੱਲ ਸੁਣ, ਵੀਰ ਜੀ ਨੂੰ ਦੇ ਦੇ ਦੋ ਪਲੀਜ਼।
ਨਾ ਲੈ
ਹੁਣ ਐ ਕਰੋ, ਆਪਾਂ ਜਾਣਾ ਜੀਜੂ ਦੇ ਟਰੈਕਟਰ ਤੇ, ਇਹਨੂੰ ਇੱਥੇ ਹੀ ਰੱਖ ਦੋ।
ਲਾ
ਨਾਨੀਆਂ ਨੇ ਖੋਲਣੀ ਆ ਤੇਤੇ।
ਹਾਂ
ਹਾਂ,
ਵਿੱਚ ਪਾਈ ਵਿੱਚ।
ਹੁਣ ਇਹ ਨਾਲ ਲੈ ਕੇ ਜਾਣ ਨੂੰ ਫਿਰਦੀ ਆ।
ਆਏ ਕਰ, ਅੰਦਰ ਲੁਕੋ ਦੇ ਆਪੇ।
ਉਹਨੇ ਇੰਤਕਾਮ ਆ।
ਤੈਂ ਕਿਹਨੂੰ ਦਿਖਾਉਣੀਆਂ ਇਹ?
ਅਲਿਆ।
ਕਰਨ ਦੇਖਿਆ ਕਿਆ ਕਰਿਆ ਨੇ?
ਆਪਣੀ ਮੰਮੀ ਨੂੰ ਫੜਾ ਦੇ।
ਲੈ ਲੈ, ਉਹ ਖੜ ਜਾ, ਖੜ ਜਾ।
ਉਹ ਕੁੜੀ ਆ, ਉਹ ਛੋਟਾ ਜਵਾਕ ਆ, ਉਹ ਛੋਟੀ ਨਿਆਣੀ ਆ, ਤੈਨੂੰ ਝਿੜਕਣ ਨੂੰ ਜੀ ਨਹੀਂ ਕਰਦਾ, ਪਰ ਤੂੰ ਪੁੱਠੀ ਗੱਲ ਕਰ ਜਾਂਦਾ ਜਿਹੜੀ।
ਉਹ ਨਿਆਣੀ ਆ ਛੋਟੀ ਜੀ ਉਹ।
ਕੋਈ ਗੱਲ ਨਹੀਂ, ਉਹਨੇ ਲੈ ਹੱਥ
ਜੇ ਤਾਂ ਇਹਨੂੰ ਹਰ ਇੱਕ ਚੀਜ਼ ਸੁਖਵੀਰ ਨਾ ਮਿਲਦੀ ਹੋਵੇ ਤਾਂ ਕਹਿ ਵੀ ਇਹਨੂੰ ਇਹਨੂੰ ਬੁੱਬੇ ਨੇ ਮੰਗਿਆ ਚੀਜ਼ ਦਵਾਉਂਦੇ ਨਾ ਆਪਾਂ,
ਉਹ ਮੈਂ
ਹਾਂ,
ਹਨਾ। ਫਿਰ ਹੁਣ ਹੁਣ ਦੇਖੀ ਕਮੈਂਟ ਕਰਨ ਵਾਲਿਆਂ ਨੇ ਕਰਨਾ, ਤੂੰ ਝਿੜਕਦਾ ਹੀ ਰਹਿੰਦਾ, ਤੂੰ ਝਿੜਕਦਾ ਹੀ ਰਹਿੰਦਾ, ਫਿਰ ਵਿੱਚ ਦੂਏ ਕਮੈਂਟ ਲੱਗ ਜਾਂਦੇ, ਤੁਸੀਂ ਮੁੰਡੇ ਨੂੰ ਰੋਕਦੇ ਨਹੀਂ ਕੁਛ ਵੀ।
ਕੋਈ ਗੱਲ ਨਹੀਂ।
ਉਹ ਕਿਹੜਾ ਘੱਟ ਆ, ਜਲਦੀ ਵੀ ਉਹਦੇ ਕੋਲੇ ਆ।
ਹੂੰ, ਇਹ ਤਾਂ ਗੱਲ ਹੈਗੀ ਉਹ ਆ।
ਹੂੰ
ਤੁਸੀਂ ਆਪਾਂ ਉਰੇ ਪੈ ਜਾਂਦੇ ਹੋ ਤਾਂ ਦੋਨਾਂ ਦਾ ਪਿਆਰ ਆ ਤੇ।
ਓਏ ਹੋਏ ਹੋਏ, ਆ ਦੇਖੋ ਮੂੰਹ ਦੇਖੋ ਕਿੱਕਣਾ ਫੁਲਾ ਲਿਆ ਸਾਡੇ ਕਰਨ ਨੇ। ਕਰਨ ਦਾ ਮੂੰਹ ਫੁੱਲਿਆ ਵਾ ਦੇਖੋਗੇ ਜੇ ਤੁਸੀਂ। ਇਹ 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 ਇੱਕ ਜੀ ਗੇਮ ਬਹੁਤ ਖੇਡਦਾ ਜੀ ਮੋਬਾਈਲ ਦੇ ਉੱਪਰ, ਮੈਂ ਇਹਦੀ ਬੰਦ ਕਰਨਾ ਜੀ ਉਹ ਕੰਮ।
ਅੱਧੀ ਰੋਟੀ ਦੇ ਦੇ। ਰੋਟੀਆਂ ਦੇ ਲੈ ਦੇ।
ਚੱਲ ਛੱਡ। ਇਹ ਆਹ ਸੈਟਿੰਗ ਵਿੱਕੀ ਜਿਹੜੀ ਮੈਂ ਕੈਮਰੇ ਦੀ ਕੀਤੀ ਹੋਈ ਹੈ, ਆਹ ਐਂਡੋਰ ਦੀ ਸੈਟਿੰਗ ਕੀਤੀ ਹੋਈ ਹੈ ਇੱਥੇ ਵਾਲੀ।
ਉਹ ਬੰਦ। ਹੂੰ ਹੂੰ ਹਾਂ, ਉਹ ਚਿੱਟਾ ਜ਼ਿਆਦਾ ਸ਼ੋਅ ਕਰਦਾ।
ਜਦ ਮੈਂ ਬਾਹਰ ਲੈ ਕੇ ਜਾਂਦਾ ਇਹਨੂੰ ਉਸੇ ਚਿੱਟਾ ਜ਼ਿਆਦਾ ਸ਼ੋ ਕਰਨਾ, ਤੇ ਜਦੋਂ ਬਾਹਰ ਬਾਹਰ ਸ਼ੂਟ ਕਰਨੀ ਹੈ ਤਾਂ ਉਹ ਤੈਨੂੰ ਮੈਂ ਪ੍ਰੋਫਾਈਲ ਦੱਸ ਦੇਣੀ ਇਹਦੀ ਕਿਹੜੀ ਆ ਉਹ।
ਜੇ ਨੇਰੇ ਚ ਕਰਦਾ ਤਾਂ ਲੋਟ ਆ।
ਹਨੇਰੇ ਵਿੱਚ ਆਹ ਲੋਟ ਵਾਕਈ ਹੀ। ਹਾਂ ਕਲਾ ਕੀ ਕਰਨਾ, ਕਿਆ ਪਾਇਆ ਵਿੱਚ ਦੇਸੀ ਸੀ
ਮੈਂ ਰੋਟੀ ਖਾਣ ਲੱਗੀ ਹਾਂ। ਨੂਣ ਮੱਖਣੀ।
ਮਨੋਂ ਮੱਖਣੀ, ਉਹ ਆਦਾ ਸਵੇਰ ਪਿਆ ਏ, ਆਦਾ ਕੁੱਟ ਕੇ ਰੱਖੀਏ। ਹੁਣ ਮੱਕੀ ਦੀ ਰੋਟੀ ਰੋਟੀ ਪਰ ਧਰ ਕੇ ਖਾ ਹੋ ਜਾ ਕਰਨਾ ਮਾੜਾ ਮੋਟਾ।
ਹਾਂ, ਨਾ ਉਹ ਮੈਂ ਤੁਹਾਨੂੰ ਪੁੱਛਿਆ ਤਾਂ ਵੀ ਭੋਲੀ ਭੈਣ ਪਹੁੰਚ ਗਈ ਕਿ ਨਹੀਂ?
ਅੱਜ ਗਾਜਰਾਂ ਦੀ ਸਬਜ਼ੀ ਬਣਾ ਕੇ
ਹਾਂ ਪਹੁੰਚ ਗਈ ਹੁਣੇ ਅਸੀਂ ਗੱਲ ਕਰਕੇ, ਜਦ ਮੈਂ ਉੱਥੇ ਤੁਰਨ ਲੱਗੇ ਤੇ ਜਦ ਅਸੀਂ ਫੋਨ ਕਰਦਾ ਭੋਲੀ ਨੂੰ,
ਭੋਲੀ ਪਹੁੰਚ ਗਈ, ਹੁਣੇ ਆਇਆ ਤਾਂ ਤਰਬੀਰ ਜਦ ਆਉਣ ਵਾਲੇ ਵਾਸਤੇ ਪੁੱਛਿਆ।
ਹੂੰ
ਉਹ ਬਾ ਉਤਰੇ ਹੀ ਆ ਹੁਣੇ ਹਾਲ, ਮਤਲਬ ਸਮਝ ਲਓ ਕਹਿੰਦੇ ਵੀ ਘੰਟੇ ਕੁ ਤੱਕ ਅਸੀਂ ਪਹੁੰਚ ਜਾਣਾ।
ਹਾਂ, ਕਿੰਨਾ
ਹਾਂ, ਚੱਲ ਪਹੁੰਚ ਜਾਣਾ।
ਹਾਂ ਉਹਨੂੰ ਉਲਟੀ ਆਂਟੀ ਜੀ ਲੱਗ ਗਈ, ਜਾਂ
ਕਿਰਨਾ ਥੋੜੀ ਜਿਹੀ ਢਿੱਲੀ ਆ।
ਉਹ ਚੱਲ ਸਫ਼ਰ
ਗਲਤ ਖਾ ਲਿਆ ਹੋਣਾ ਜਾਂ ਫਿਰ ਪਾਣੀ ਪੂਣੀ ਦਾ ਫਰਕ ਪੈਂਦਾ ਹੀ ਆ।
ਹਾਂ, ਲੰਬਾ ਤਾਂ ਸਹੀ
ਸਫ਼ਰ ਵੀ ਲੰਬਾ ਦਾ।
ਹੂੰ
ਗੱਲ ਆ।
ਆਪਾਂ ਇੱਥੇ ਬੱਸ 'ਚ ਸਫ਼ਰ ਕਰਕੇ ਥੱਕ ਜਾਂਦੇ, ਉਹ ਫਿਰ ਐਡਾ ਜਹਾਜ਼ 'ਚ ਸਫ਼ਰ ਕਰਨਾ, ਬਹਿਣਾ ਸੌਖਾ ਤਾਂ।
ਹਾਂ, ਸਫ਼ਰ ਬਹੁਤ ਹੁੰਦਾ।
ਹੋਰ ਯਾਰ ਹੂੰ
ਜਿਹੜੀ ਸਟੇ ਸੀ।
ਹਾਂ, ਸੱਤ ਘੰਟੇ ਵਾਲੀ ਉਹ ਵੀ ਥੋੜਾ ਜਿਹਾ ਚੱਲ ਇੰਨਾ ਕੁ ਵੀ ਸੱਤ ਘੰਟੇ ਆ।
ਹਾਂ।
ਭੋਲੀ ਕਹਿੰਦੀ ਕਈ ਲੋਕ ਤਾਂ ਬਾਰਾਂ ਬਾਰਾਂ ਘੰਟੇ ਦੀ ਵੀ ਹੁੰਦੀ ਆ।
ਹੂੰ
ਇਹ ਵੀ ਆ।
ਹਮ। ਤੇ ਆਪਾਂ ਖਾਣਾ ਖਾ ਲਈਏ ਜੀ, ਤੁਸੀਂ ਰੋਟੀ ਖਾ ਲਈ?
ਖਾ ਮੈਂ ਤਾਂ ਛਕ ਲਿਆ ਬਈ ਸਾਰਾ ਕੁਛ, ਆਪਾਂ ਤਾਂ ਓਕੇ ਆ। ਮੈਂ ਰੋਟੀ ਛਕ ਕੇ ਤੇਰੇ ਕੋਲ ਨੂੰ ਗਿਆ ਤਾਂ।
ਚਲੋ।
ਹੂੰ।
ਚਲੋ ਜੀ ਠੀਕ ਆ ਜੀ, ਫਿਰ ਅਗਲੇ ਵਲੌਗ ਦੇ ਵਿੱਚ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।